ਜਿਹੜੀ ਦੁਕਾਨ ਤੇ ਤੁਸੀਂ ਰੇਡ ਕਰਨ ਆਏ ਹੋ, ਉਹਨਾਂ ਕੋਲੋਂ ਤੁਸੀਂ ਖਾਂਦੇ ਪਏ, ਤੁਹਾਡੇ ਕੀ ਸਟਾਫ ਦੇ
ਜਿਹੜੇ ਘਰ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਪਰ ਨਹੀਂ ਜਨਾਬ, ਇੱਥੇ ਕੰਮ ਉਲਟਾ ਵੀ ਏ ਅਤੇ ਅਟਪਟਾ ਵੀ, ਕਿਉਂਕਿ ਇਹ ਅਧਿਕਾਰੀ ਜਿਸ ਦੁਕਾਨ ਤੇ ਬੈਠੇ ਨੇ, ਕੁਲਚੇ ਛੋਲਿਆਂ ਦੀਆਂ ਪਲੇਟਾਂ ਨੂੰ ਗੇੜੇ ਦੇ ਰਹੇ ਨੇ, ਉਸੇ ਦੁਕਾਨ ਦੇ ਖਿਲਾਫ ਇਹ ਕਾਰਵਾਈ ਕਰਨ ਆਏ ਨੇ। ਪਰ ਆਓ ਭਗਤ ਤਾਂ ਚਲੋ ਅਗਲਾ ਕਰਦਾ ਹੀ ਹੈ, ਇਹੀ ਕਹਿਣਾ ਹੈ ਛਾਪਾ ਮਾਰਨ ਆਏ ਅਧਿਕਾਰੀਆਂ ਦਾ।
ਚਲੋ ਉਹਨਾਂ ਦੇਖੋ, ਆਓ ਭਗਤ ਕਰਨੀ ਤਾਂ ਚਲੋ ਬਣਦੀ ਹੈ ਜੋ ਵੀ ਆ, ਪਰ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰੇਕ ਵਾਰ ਇਦਾਂ ਹੋਵੇ। ਬਾਕੀ ਦੇਖੋ, ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਇਹ ਤਾਂ ਹੈ ਹੀ ਹੈ।
ਨਹੀਂ ਸਰ, ਤੁਸੀਂ ਵੀ ਗੋਲ-ਗੋਲ ਜਵਾਬ ਦੇ ਰਹੇ ਹੋ, ਪਤਾ ਤੁਹਾਨੂੰ ਵੀ ਹੈ ਵੀ ਬਿਲਕੁਲ ਗਲਤ ਹੈ।
ਜੀ ਹਾਂ, ਇਹ ਸਵਾਲ ਪੱਤਰਕਾਰ ਦਾ ਸੀ ਉਸ ਅਧਿਕਾਰੀ ਤੋਂ ਜਿਨ੍ਹਾਂ ਨੇ ਛਾਪੇਮਾਰੀ ਤੋਂ ਪਹਿਲਾਂ ਰੱਜ ਕੇ ਦੁਕਾਨ ਵਾਲੇ ਤੋਂ ਕੁਲਚੇ ਛੋਲੇ ਖਾਏ। ਦਰਅਸਲ ਮਾਮਲਾ ਬਟਾਲਾ ਦੇ ਇੱਕ ਕਰੋਕਰੀ ਵੇਚਣ ਵਾਲੀ ਦੁਕਾਨ ਦਾ ਹੈ, ਜਿੱਥੇ ਜੀਐਸਟੀ ਵਿਭਾਗ ਦੀ ਟੀਮ ਕੁਝ ਪੁਲਿਸ ਮੁਲਾਜ਼ਮਾਂ ਨਾਲ ਛਾਪੇਮਾਰੀ ਕਰਨ ਪਹੁੰਚੀ, ਪਰ ਛਾਪੇਮਾਰੀ ਦੌਰਾਨ ਡਿਊਟੀ ਅਧਿਕਾਰੀਆਂ ਨੂੰ ਭੁੱਖ ਜ਼ਿਆਦਾ ਲੱਗੀ ਤਾਂ ਉਹਨਾਂ ਨੇ ਉਸੇ ਹੀ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਮੰਗਵਾ ਲਏ।
ਤੇ ਸਾਨੂੰ ਅੱਜ ਆਰਡਰ ਪਰਮਿਸ਼ਨ ਪ੍ਰਾਪਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਤੇ ਵੈਰੀਫਿਕੇਸ਼ਨ ਕਰਨ ਦੇ ਲਈ ਜੀ।
ਤੇ ਕੀ ਕੁਝ ਵੈਰੀਫਿਕੇਸ਼ਨ ਹੋਈ?
ਫਿਲਹਾਲ ਤਾਂ ਕੁਝ ਕਾਗਜ਼ਾਤ ਕਨਫਿਸਕੇਟ ਕੀਤੇ ਆ, ਸੀਜ਼ ਕੀਤੇ ਆ ਤੇ ਹੁਣ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਿਹਾ ਜੀ।
ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਜਾਂ ਕੁਛ?
ਜੀ, ਪੂਰੀ ਸੰਭਾਵਨਾ ਹੈ। ਕੁਆਂਟੀਟੀ ਤਾਂ ਨਹੀਂ ਦੱਸ ਸਕਦੇ, ਬਟ ਇਹ ਵੀ ਸੰਭਾਵਨਾ ਹੈ ਜੀ ਪੂਰੀ।
ਅੰਦਾਜ਼ਾ ਲਗਾ ਕੇ ਚੱਲੀਏ ਤਾਂ ਲੱਖਾਂ ਦੀ ਹੋ ਸਕਦੀ?
ਜੀ, ਬਿਲਕੁਲ, ਇਨ ਲੈਕਸ ਹੋ ਸਕਦੀ ਹੈ।
ਸਰ, ਔਨ ਡਿਊਟੀ ਤੁਹਾਡੇ ਹੀ ਜਿਹੜੇ ਨਾਲ ਹੈਗੇ ਨੇ ਆਏ ਹੋਏ ਡਿਊਟੀ ਦੇ ਉੱਤੇ, ਉਹ ਉਸੇ ਦੁਕਾਨ 'ਚ ਹੀ ਜਿੱਥੇ ਰੇਡ ਕਰ ਰਹੇ ਉੱਥੇ ਹੀ ਛੋਲੇ ਭਟੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ ਉਹਨਾਂ ਕੋਲ ਮੰਗਵਾ, ਇਹ ਕਿੰਨਾ ਕੁ ਜਾਇਜ਼ ਹੈ?
ਜੀ। ਦੇਖੋ,
ਜਾਇਜ਼ ਕਿੰਨਾ ਕੁ?
ਦੇਖੋ, ਜਾਇਜ਼ ਕੁਛ ਹੱਦ ਤੱਕ ਜਾਇਜ਼ ਵੀ ਹੈ ਤਾਂ ਨਜਾਇਜ਼ ਵੀ ਕਹਿ ਸਕਦੇ ਹਾਂ, ਪਰ ਇਹ ਹੈ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਕਿ ਕੁਛ ਚਾਹ ਚੂਹ ਪੀ ਲਈਏ, ਕੁਛ ਰਿਫਰੈਸ਼ਮੈਂਟ ਹੋ ਜਾਵੇ, ਪਰ ਡਿਊਟੀ ਪ੍ਰਾਇੋਰਟੀ ਹੈ, ਬਾਕੀ ਕੰਮ ਬਾਅਦ ਵਿੱਚ ਹੈ।
ਜਿੱਥੇ ਰੇਡ ਕੀਤੀ ਉਹਦੇ ਕੋਈ ਚਾਹ ਪੀਣੀ ਜਾਂ ਛੋਲੇ ਭਟੂਰੇ ਖਾਣੇ ਕਿੰਨੇ ਕੁ ਜਾਇਜ਼ ਹੈ?
ਨਹੀਂ, ਚਲੋ ਉਹਨਾਂ ਦੇਖੋ, ਆਓ ਭਗਤ ਕਰਨੀ ਤਾਂ ਚਲੋ ਬਣਦੀ ਹੈ ਜੋ ਵੀ ਆ, ਪਰ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰੇਕ ਵਾਰ ਇਦਾਂ ਹੋਵੇ। ਬਾਕੀ ਦੇਖੋ, ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਇਹ ਤਾਂ ਹੈ ਹੀ ਹੈ।
ਨਹੀਂ ਸਰ, ਤੁਸੀਂ ਵੀ ਗੋਲ-ਗੋਲ ਜਵਾਬ ਦੇ ਰਹੇ ਹੋ, ਪਤਾ ਤੁਹਾਨੂੰ ਵੀ ਹੈ ਵੀ ਬਿਲਕੁਲ ਗਲਤ ਹੈ।
ਸਾਰਾ ਸਟਾਫ
ਸਾਰਾ ਸਟਾਫ ਹੀ ਖਾ ਰਿਹਾ ਤੁਹਾਡੇ ਗਨਮੈਨ ਪਿੱਛੇ ਸਾਰੇ।
ਓਕੇ।
ਹਾਲਾਂਕਿ ਕੁਝ ਕੁ ਅਧਿਕਾਰੀਆਂ ਨੇ ਦਾਅਵਾ ਕੀਤਾ ਹੈ ਕਿ ਦੁਕਾਨਦਾਰ ਨੇ ਆਪਣੇ ਆਪ ਹੀ ਉਹਨਾਂ ਲਈ ਖਾਣ ਪੀਣ ਦਾ ਸਮਾਨ ਮੰਗਵਾ ਲਿਆ ਸੀ, ਉਹਨਾਂ ਨੇ ਇਸ ਦੀ ਮੰਗ ਨਹੀਂ ਕੀਤੀ। ਪਰ ਦੂਜੇ ਪਾਸੇ ਪੁਲਿਸ ਮੁਲਾਜ਼ਮ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਆਪਣੇ ਪੈਸਿਆਂ ਦੇ ਕੁਲਚੇ ਛੋਲੇ ਮੰਗਵਾਏ ਅਤੇ ਖਾਏ ਵੀ। ਇਸ ਦੌਰਾਨ ਪੁਲਿਸ ਮੁਲਾਜ਼ਮ ਪੱਤਰਕਾਰਾਂ ਨਾਲ ਹੀ ਤਲਖ ਕਲਾਮੀ ਕਰਦੇ ਵੀ ਦਿਖੇ।
ਇੱਥੇ ਆਏ ਹੋ ਤੁਸੀਂ, ਕਿੱਥੇ ਆਏ ਹੋ, ਕੀ ਕੀ ਕਰਦੇ ਪਏ ਇੱਥੇ ਆ ਕੇ?
ਸੇਲ ਟੈਕਸ ਰੇਡ ਹੋਇਆ ਵਾ। ਹਾਂਜੀ।
ਅੱਛਾ।
ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ, ਮੈਂ ਤਾਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਹਾਂਜੀ। ਹਾਂ। ਨਹੀਂ ਨਹੀਂ।
ਧਰਮਪਾਲ ਜੀ, ਕਿੱਥੇ ਆਏ ਹੋ ਤੇ ਕਾਹਦੀ ਰੇਡ ਆ?
ਸੇਲ ਟੈਕਸ ਦੀ ਰੇਡ ਆ।
ਕਿੱਥੇ?
ਹਾਂਜੀ।
ਕਿੱਥੇ?
ਮਾਈ ਦੀ ਦੁਕਾਨ ਤੇ।
ਅੱਛਾ, ਕਾਹਦੀ ਦੁਕਾਨ ਹੈ?
ਹਾਂਜੀ।
ਕਾਹਦੀ ਦੁਕਾਨ ਹੈ?
ਪਲਾਸਟਿਕ ਦੀ ਦੁਕਾਨ ਆ।
ਠੀਕ ਆ।
ਹਾਂਜੀ।
ਅੱਛਾ, ਤੇ ਰੇਡ ਦੇ ਔਨ ਡਿਊਟੀ ਤੁਸੀਂ ਕੁਲਚੇ ਛੋਲੇ ਖਾਣ ਦੇ ਬਾਹਰ ਬੈਠੇ?
ਜਦੋਂ ਆਪਣੇ ਖਾਣ ਡੇ ਆ।
ਆਪਣੇ ਵੀ ਖਾਂਦੇ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਹਾਂਜੀ। ਨਹੀਂ, ਉਹ ਆਪਣੇ ਮਤਲਬ ਕੇ ਖਾਣ ਡੇ ਆ, ਅਸੀਂ ਇਹ ਥੋੜਾ ਕਿ ਮਤਲਬ ਕਿ ਕਿਸੇ ਦੇ ਖਾਣ ਡੇ ਆ।
ਨਹੀਂ ਨਹੀਂ, ਮੈਂ ਉਹੀ ਪੁੱਛਣ ਡਿਆ ਵੀ ਰੇਡ ਕਰਨ ਆਏ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਹਾਂਜੀ। ਜੇ ਰੇਡ ਕਰਨਾ ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਅੱਛਾ, ਠੀਕ ਹੈ।
ਹਾਂਜੀ।
ਰੇਡ ਕਰ ਲਈ ਹੈ?
ਰੇਡ ਹੋਣ ਡਈ ਆ।
ਅੱਛਾ, ਕੀ ਕੁਛ ਲੱਭਾ ਜੇ?
ਹਾਂਜੀ। ਮਤਲਬ ਦੇਖਣ ਡੇ ਆ ਸਭ ਕੁਝ ਜੋ ਵੀ ਹੈਗਾ ਵਾ, ਚੈੱਕ ਕਰਨ ਡੇ ਆ।
ਜੀ। ਜੀ।
ਹਾਂਜੀ।
ਕੀ ਚੈੱਕ ਕਰਦੇ ਪਏ ਹੋ?
ਜੋ ਸਮਾਨ ਦਾ ਚੈੱਕ ਕਰਨ ਦੇ ਆ। ਹਾਂਜੀ।
ਅੱਛਾ, ਹੋਰ?
ਉਹ ਤੇ ਲਿਖਣਗੇ, ਰੇਟ ਲਿਖਣਗੇ ਕੀ ਹੈ ਕੀ ਆ।
ਅੱਛਾ।
ਹਾਂਜੀ।
ਠੀਕ। ਔਨ ਡਿਊਟੀ ਤੁਸੀਂ ਮਤਲਬ ਰੇਡ ਵੇਲੇ ਕੁਲਚੇ ਛੋਲੇ ਖਾ ਸਕਦੇ ਹੋ, ਠੰਡੇ ਠੰਡੇ ਪੀ ਸਕਦੇ ਹੋ, ਚਾਹ ਚੂਹ ਪੀ ਸਕਦੇ ਹੋ, ਹਨਾ?
ਨਹੀਂ, ਉਹ ਤੇ ਆਪਣਾ ਵਾ ਜੀ, ਅਸੀਂ ਜੋ ਮਰਜ਼ੀ ਖਾ ਸਕਦੇ ਆ।
ਤੇ ਜ਼ਰੂਰੀ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਵਾ?
ਨਹੀਂ, ਜ਼ਰੂਰੀ ਥੋੜਾ ਮਤਲਬ ਕਿ ਉੱਥੇ ਬਹਿ ਖਾਣੇ ਆ।
ਜ਼ਰੂਰੀ ਹੁੰਦਾ ਇਹ ਜ਼ਰੂਰੀ ਹੁੰਦਾ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੇ ਛੋਲੇ?
ਹੈਂ? ਨਹੀਂ, ਇਹ ਤੇ ਆਪਣਾ ਵਾ, ਅਸੀਂ ਆਪਣੀ ਮਤਲਬ ਖਾਵਾਂਗੇ ਚੀਜ਼ ਤੇ ਉਹ ਤੇ ਮਤਲਬ ਕਿ ਜਿੱਦਾਂ ਮਰਜ਼ੀ ਖਾਈਏ।
ਠੀਕ ਹੈ।
ਉਹਤੇ ਕੋਈ ਦਿੱਕਤ ਨਹੀਂ।
ਖੈਰ, ਭੁੱਖ ਕਦੇ ਵੀ ਕਿਸੇ ਨੂੰ ਵੀ ਅਤੇ ਕਿਤੇ ਵੀ ਲੱਗ ਸਕਦੀ ਹੈ, ਇਸ 'ਚ ਕੋਈ ਦੋ ਰਾਏ ਨਹੀਂ। ਡਿਊਟੀ ਦੌਰਾਨ ਰੋਟੀ ਖਾਣਾ ਵੀ ਕੋਈ ਮਾੜੀ ਗੱਲ ਨਹੀਂ ਅਤੇ ਨਾ ਹੀ ਇਸ ਲਈ ਕੋਈ ਕਿਸੇ ਨੂੰ ਰੋਕ ਸਕਦਾ ਹੈ। ਪਰ ਹਾਂ, ਜਿੱਥੇ ਰੇਡ ਕਰਨ ਗਏ ਹੋ ਉਹਨਾਂ ਤੋਂ ਮੰਗਵਾ ਕੇ ਖਾਣਾ ਜ਼ਰੂਰ ਗਲਤ ਹੈ। ਹੁਣ ਇੱਥੇ ਦੋ ਗੱਲਾਂ ਸੋਚਣੀਆਂ ਬਣਦੀਆਂ ਨੇ। ਪਹਿਲੀ, ਜੇਕਰ ਤੁਸੀਂ ਦੁਕਾਨਦਾਰ ਤੋਂ ਖਾਣਾ ਮੰਗਵਾ ਕੇ ਖਾ ਰਹੇ ਹੋ ਤਾਂ ਕੀ ਤੁਸੀਂ ਉਸ ਖਿਲਾਫ ਸਹੀ ਕਾਰਵਾਈ ਕਰ ਸਕੋਗੇ? ਅਤੇ ਦੂਜਾ, ਕਿ ਇਸ ਤਰ੍ਹਾਂ ਦੁਕਾਨਦਾਰ ਦੇ ਪੈਸਿਆਂ ਦਾ ਖਾਣਾ, ਇਹ ਸਭ ਵੀ ਰਿਸ਼ਵਤ ਦਾ ਰੂਪ ਮੰਨਿਆ ਜਾਵੇ ਜਾਂ ਫਿਰ ਨਹੀਂ? ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.